ਕੌਂਸਲ ਬਾਈ ਜੀ ਕੋਈ ਧਿਆਨ ਨਹੀਂ ਦੇ ਰਿਹਾ, ਸਿਰਫ 15 ਅਗਸਤ 26 ਜਨਵਰੀ ਨੂੰ ਆ ਕੇ ਸਫਾਈ ਕਰਦੇ ਨੇ 2 ਦਿਨ, ਉਹਨਾਂ ਦਾ ਹੋਰ ਕੋਈ ਇਹਦੇ ਨਾਲ ਲਾਗਾ ਦੇਗਾ ਨਹੀਂ ਹੈਗਾ।
15 ਅਗਸਤ ਤੇ 26 ਜਨਵਰੀ ਤੋਂ ਇਲਾਵਾ ਕਦੇ ਬੰਦਾ ਸਫਾਈ ਨਹੀਂ ਆਈ। ਤਾਂ ਇਕੱਠ ਹੁੰਦਾ, ਉਦੋਂ ਬਾਅਦ ਡਸਟਬਿਨ ਨਹੀਂ ਲਾਉਂਦੇ, ਕੋਈ ਸਮਾਨ ਇੱਧਰ ਉੱਧਰ ਹੀ ਖਿਲਰਿਆ ਰਹਿੰਦਾ। ਚੌਂਕੀਦਾਰ ਤੱਕ ਨਹੀਂ ਹੈ ਜੀ, ਇੱਕ ਵੀ ਇੰਤਜ਼ਾਮ ਨਹੀਂ ਹੈ। ਕੋਈ ਸਮਾਨ ਭੰਨ ਗਿਆ, ਕੋਈ ਤੋੜ ਗਿਆ, ਕੋਈ ਐਦਾਂ ਇੱਕ ਚੌਂਕੀਦਾਰ ਦੀ ਲੋੜ ਹੈ। ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਜੇ ਬੰਦਾ ਉਰੇ ਰੱਖਿਆ ਜਾਵੇ, ਨਹੀਂ ਫਿਰ ਅਸੀਂ ਆਪ ਦੇਖਾਂਗੇ।
ਸਾਈਡ ਕੰਧ ਗਿਰ ਗਈ ਸੀਗੀ, ਚਲੋ ਉਹ ਕਹਿ ਸੁਣ ਕੇ ਜੀ ਉਹ ਬਣ ਗਈ, ਹੁਣ ਦੂਜੇ ਪਾਸਿਓਂ ਗਿਰ ਗਈ। ਜਾਣੀ ਉਹ ਪੈਸੇ ਦੀ ਵੀ ਵੇਸਟੇਜ ਆ, ਪੈਸਾ ਖਰਾਬ ਵੀ ਹੋ ਰਿਹਾ। ਪਰ ਇਹ ਆ ਵੀ ਕੋਈ ਪ੍ਰੋਪਰ ਤਰੀਕਾ ਹੋਵੇ ਵੀ ਜਿਹਦੇ ਨਾਲ ਇਹ ਸਾਰਾ ਕੁਝ ਸਹੀ ਵੀ ਹੋਵੇ ਤੇ ਸਹੀ ਥਾਵੇਂ ਪੈਸਾ ਲੱਗੇ।
ਲੋਕਾਂ ਦੇ ਮਨੋਰੰਜਨ ਦੇ ਲਈ ਕਰੋੜਾਂ ਦੀ ਲਾਗਤ ਦੇ ਨਾਲ ਵੱਡੇ ਵੱਡੇ ਪਾਰਕਾਂ ਦਾ ਉਦਘਾਟਨ ਤਾਂ ਕੀਤਾ ਜਾਂਦਾ ਹੈ, ਪਰ ਭਵਾਨੀਗੜ੍ਹ ਦਾ ਅਜਿਹਾ ਪਾਰਕ ਹੈ ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨੇ। ਤਾਂ ਭਵਾਨੀਗੜ੍ਹ ਸ਼ਹਿਰ ਦੇ ਸਟੇਡੀਅਮ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਕਰੋੜਾਂ ਲੱਖਾਂ ਦੀ ਲਾਗਤ ਦੇ ਨਾਲ ਉਦਘਾਟਨ ਤਾਂ ਹੁੰਦੇ ਨੇ, ਪਰ ਫਿਰ ਵੀ ਜਿਹੜਾ ਉੱਥੇ ਦੇ ਪ੍ਰਬੰਧ ਨੇ ਤਾਂ ਨਲਾਇਕੀ ਨਜ਼ਰ ਆਉਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜੇ ਲੋਕ ਨੇ ਤਾਂ ਦਿਖਾ ਰਹੇ ਨੇ ਕਿਸ ਤਰੀਕੇ ਚੋਰਾਂ ਦੇ ਹੌਸਲੇ ਬੁਲੰਦ ਨੇ। ਪਰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਤਾਂ ਕਰੋੜਾਂ ਦੀ ਲਾਗਤ ਦੇ ਨਾਲ ਉਦਘਾਟਨ ਤਾਂ ਕੀਤਾ ਜਾਂਦਾ ਹੈ, ਪਰ ਉਦਘਾਟਨ ਤੇ ਨਿਰਮਾਣ ਦਾ ਬੋਰਡ ਵੀ ਜਿਹੜਾ ਚੋਰੀ ਹੋ ਜਾਂਦਾ। ਤਸਵੀਰ ਦੇਖ ਸਕਦੇ ਹੋ ਤਾਂ ਇਹ ਭਵਾਨੀਗੜ੍ਹ ਸਟੇਡੀਅਮ ਦੀ ਤਸਵੀਰ ਹੈ, ਜਿੱਥੇ ਉਦਘਾਟਨ ਤੇ ਨਿਰਮਾਣ ਬੋਰਡ ਦਾ ਜਿਹੜੇ ਸੁਨਹਿਰੀ ਅੱਖਰਾਂ 'ਤੇ ਲਿਖਿਆ ਜਾਂਦਾ ਤਾਂ ਚੋਰ ਉਹ ਵੀ ਪੱਟ ਕੇ ਲੈ ਗਏ ਨੇ। ਤਾਂ ਕਿੰਨੇ ਕਰੋੜ ਦੀ ਲਾਗਤ ਹੋਈ ਇਸ ਦਾ ਤਾਂ ਅੰਦਾਜ਼ਾ ਹੀ ਨਹੀਂ। ਤਾਂ ਦੂਜੇ ਪਾਸੇ ਸਫਾਈ ਨੂੰ ਲੈ ਕੇ ਗੱਲਬਾਤ ਕੀਤੀ ਜਾਵੇ ਤਾਂ ਉਹ ਤਸਵੀਰ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਹਾਲਾਤ ਨੇ ਜਿਹੜੇ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਤਾਂ ਬੈਂਚ ਲੋਕਾਂ ਦੇ ਬੈਠਣ ਦੇ ਲਈ ਬਣਾਏ ਜਾਂਦੇ ਨੇ, ਪਰ ਉਸ ਤਰੀਕੇ ਬੈਂਚ ਨੇ ਤਾਂ ਜਿਹੜੇ ਉਹ ਵੀ ਟੁੱਟੇ ਹੋਏ ਨਜ਼ਰ ਆ ਰਹੇ ਆ। ਤਾਂ ਦੂਜੇ ਪਾਸੇ ਇੱਕ ਸਟੇਡੀਅਮ ਦੀ ਕੰਧ ਹੈ ਤਾਂ ਜਿਹੜੀ ਉਹ ਵੀ ਟੁੱਟੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਉਹ ਸਟੇਡੀਅਮ ਹੈ ਜਿੱਥੇ ਲੋਕ ਸੈਰ ਕਰਨ, ਖੇਡਣ ਦੇ ਲਈ, ਆਪਣੇ ਸੁਪਨੇ ਸਜਾਉਣ ਦੇ ਲਈ ਆਉਂਦੇ ਨੇ। ਤਸਵੀਰ ਦੇਖ ਸਕਦੇ ਹੋ ਤਾਂ ਦੂਜੇ ਪਾਸੇ ਕਰੋੜਾਂ ਦੀ ਲਾਗਤ ਦੇ ਨਾਲ ਬਾਸਕਟਬਾਲ ਦਾ ਗਰਾਊਂਡ ਤਾਂ ਬਣ ਜਾਂਦਾ, ਪਰ ਗਰਾਊਂਡ ਦੇ ਵਿੱਚ ਪੋਲ ਹੀ ਹੈ ਨਹੀਂ। ਤਾਂ ਦੂਜੇ ਪਾਸੇ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਤਾਂ ਗੇਟ ਦਾ ਨਵਾਂ ਲੱਗ ਜਾਂਦਾ, ਪਰ ਗੇਟ ਕੁਝ ਹੀ ਸਮਾਂ ਦੇ ਵਿੱਚ ਟੁੱਟ ਜਾਂਦਾ। ਤਾਂ ਇਹ ਸਵਾਲ ਨੇ ਜਿਹੜੇ ਤਾਂ ਸ਼ਹਿਰ ਵਾਸੀ ਨੇ ਚੱਕੇ ਨੇ, ਕਦੋਂ ਹੱਲ ਹੋਵੇਗਾ ਇਸ ਦਾ ਤਾਂ ਪਤਾ ਨਹੀਂ। ਤਾਂ ਸਾਫ਼ ਸਫਾਈ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਪਰ ਸ਼ਹਿਰ ਦੇ ਲੋਕਾਂ ਦੇ ਵੱਲੋਂ ਇੱਕ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹ ਸਾਫ਼ ਸਫਾਈ ਦਾ ਸਾਰਾ ਉਪਰਾਲਾ ਆਪ ਚੱਕਣਗੇ। ਤਾਂ ਇੱਕ ਮੁਹਿੰਮ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਤਾਂ ਲੋਕਾਂ ਨੂੰ ਵੱਧ ਤੋਂ ਵੱਧ ਨਾਲ ਜੋੜਨ ਦੀ ਅਪੀਲ ਕੀਤੀ ਗਈ ਹੈ। ਕੀ ਕਹਿਣਾ ਹੈ ਸਾਰੇ ਸਰਮਾਓ ਦਾ, ਤੁਸੀਂ ਵੀ ਸੁਣੋ।
ਅਵਤਾਰ ਸਿੰਘ ਕਾਲਾ ਜੀ।
ਅਵਤਾਰ ਜੀ, ਕਿਸ ਤਰੀਕੇ ਦੇਖਦੇ ਹੋ ਸਟੇਡੀਅਮ ਨੂੰ ਲੈ ਕੇ ਤੁਸੀਂ ਉਪਰਾਲੇ ਦੀ ਸ਼ੁਰੂਆਤ ਕਰ ਰਹੇ ਹੋ, ਕੀ ਕੀ ਜਿਹੜੀ ਹੈ ਹੁਣ ਤੱਕ ਤਿਆਰੀ?
ਬਾਈ ਜੀ, ਅਸੀਂ ਸਟੇਡੀਅਮ 15 ਸਾਲ ਤੋਂ ਲਗਾਤਾਰ ਆ ਰਹੇ ਹਾਂ, ਕੋਈ ਸਟੇਡੀਅਮ 'ਚ ਸਫਾਈ ਦਾ ਪ੍ਰਬੰਧ ਨਹੀਂ ਸੀ, ਬਹੁਤ ਬੁਰਾ ਹਾਲ ਸੀ।
ਅਸੀਂ ਨੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸਵੇਰੇ ਵੀ ਜਿਹੜੇ ਮੁੰਡੇ ਸਵੇਰੇ ਆਉਂਦੇ ਨੇ, ਕੋਈ ਵੀ ਸੱਜਣ ਚਾਹਵਾਨ ਸ਼ਹਿਰ ਦਾ ਨਿਵਾਸੀ, ਆਪਾਂ ਇਕੱਠੇ ਹੋ ਰਹੇ ਹਾਂ ਬੁੱਧਵਾਰ ਨੂੰ ਜੀ। ਮੀਟਿੰਗ ਰੱਖੀ ਹੈ ਸਵੇਰੇ 7 ਵਜੇ ਤੋਂ 8 ਵਜੇ ਤੱਕ। ਅਸੀਂ ਸਾਰੇ ਨਗਰ ਨੂੰ, ਸਾਰੇ ਆਪਣੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਮੀਟਿੰਗ ਦਾ ਹਿੱਸਾ ਬਣਨ ਤੇ ਆਪਦੇ ਆਪਦੇ ਵਿਚਾਰ ਦੇਣ ਤੇ ਕਲੱਬ ਨੂੰ, ਜਿਹੜਾ ਵੀ ਕਲੱਬ ਬਣਾਉਣਾ ਉਹਨੂੰ ਸਹਿਯੋਗ ਦੇਣ।
ਤਾਂ ਕੀ ਕੀ ਕਾਰਜਕਾਲ ਦੀ ਜਿਹੜੀ ਸ਼ੁਰੂਆਤ ਕੀਤੀ, ਕਿਹੜੇ ਕਿਹੜੇ ਕੰਮ ਕੀਤੇ ਜਾਣ?
ਜਿਵੇਂ ਬਾਈ ਜੀ ਸਫਾਈ ਹੈ, ਸਫਾਈ ਦਾ ਉਰੇ ਬਹੁਤ ਸੀ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਮਤਲਬ ਟੂਟੀਆਂ ਜੇ ਜਿਹੜੇ ਉਹ ਨੇ, ਕੈਮਰਿਆਂ ਦੀ ਉਰੇ ਬਹੁਤ ਵੱਡੀ ਦਿੱਕਤ ਹੈ, ਚੋਰੀਆਂ ਵਗੈਰਾ ਹੁੰਦੀਆਂ ਰਹਿੰਦੀਆਂ ਨੇ।
ਪਰ ਨਗਰ ਕੌਂਸਲ ਤਾਂ ਕਹਿੰਦਾ ਸਾਡੀ ਜ਼ਿੰਮੇਵਾਰੀ ਹੈ।
ਨਗਰ ਕੌਂਸਲ ਬਾਈ ਜੀ ਕੋਈ ਧਿਆਨ ਨਹੀਂ ਦੇ ਰਿਹਾ, ਸਿਰਫ 15 ਅਗਸਤ 26 ਜਨਵਰੀ ਨੂੰ ਆ ਕੇ ਸਫਾਈ ਕਰਦੇ ਨੇ 2 ਦਿਨ, ਉਹਨਾਂ ਦਾ ਹੋਰ ਕੋਈ ਇਹਦੇ ਨਾਲ ਲਾਗਾ ਦੇਗਾ ਨਹੀਂ ਹੈਗਾ।
ਤਾਂ ਹੁਣ ਲੱਗਦਾ ਤੁਸੀਂ ਸ਼ੁਰੂਆਤ ਕੀਤੀ ਸਟੇਡੀਅਮ ਦੀ ਸਾਫ਼ ਸਫਾਈ?
ਹਾਂ ਬਾਈ, ਅਸੀਂ ਸਾਰੇ ਜਿਹੜੇ ਨੌਜਵਾਨ ਨੇ ਜਾਂ ਸਾਡੇ, ਅਸੀਂ ਲਗਾਤਾਰ ਕੰਟੀਨਿਊ ਬੰਦੇ ਆ ਰਹੇ ਹਾਂ। ਅਸੀਂ ਨੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ, ਜਿਹੜੇ ਬੂਟੇ ਨੇ ਉਹ ਵੀ ਸਹੀ ਤਰੀਕੇ ਨਾਲ ਲਗਾਵਾਂਗੇ ਤੇ ਸਫਾਈ ਦਾ ਪ੍ਰਬੰਧ ਰੱਖਾਂਗੇ। ਅਸੀਂ ਜਿਹੜੀ ਇਹਦੀ ਆਪਣਾ ਮੇਨਟੇਨੈਂਸ ਹੈ ਉਹਦਾ ਅਸੀਂ ਉਹ ਦੇਖ ਰਹੇ ਹਾਂ, ਕੋਈ ਵੱਡੀ ਮੇਨਟੇਨੈਂਸ ਦਾ ਨਹੀਂ, ਛੋਟੀਆਂ ਜੋ ਜਿਵੇਂ ਕੋਈ ਜਿੰਮ ਦੀਆਂ ਮਸ਼ੀਨਾਂ ਖਰਾਬ ਹੁੰਦੀਆਂ ਨੇ, ਕੋਈ ਸਫਾਈ ਦਾ, ਕੋਈ ਟੂਟੀਆਂ ਦਾ, ਇਹਨਾਂ ਦੀ ਤੇ ਬੂਟਿਆਂ ਦਾ ਇਹ ਅਸੀਂ ਉਪਰਾਲਾ ਕਰ ਰਹੇ ਹਾਂ। ਕੋਈ ਧਿਆਨ ਨਹੀਂ ਹੈਗਾ, ਜਿਹੜਾ ਟਰੈਕ ਹੈ ਉਹਦਾ ਬਹੁਤ ਬੁਰਾ ਹਾਲ ਹੈ। ਹੁਣ ਘਾਹ ਲੱਗਣ ਲੱਗਿਆ, ਉਹ 'ਚ ਵੀ ਭਖੜਾ ਜ਼ਿਆਦਾ ਹੈ, ਘਾਹ ਘੱਟ ਹੈ। ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਵੀ, ਸਾਡੀ ਭੈਣ ਭਰਾਜ ਨੂੰ ਵੀ, ਨਰਿੰਦਰ ਕੌਰ ਭਰਾਜ ਨੂੰ ਵੀ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਟੇਡੀਅਮ ਵੱਲ ਧਿਆਨ ਦਿਓ, ਬੰਦਿਆਂ ਨੂੰ ਦਵਾਈਆਂ ਤੋਂ ਰਾਹਤ ਕਰ ਸਕਦੀ ਹੈ ਤੇ ਇਹਨਾਂ ਕੰਨੀ ਧਿਆਨ ਦਿੱਤਾ ਜਾਵੇ।
ਰਸ਼ਵਿੰਦਰ ਜੀ, ਅਸੀਂ ਕਾਫੀ ਲੰਬੇ ਸਮੇਂ ਤੋਂ ਸਟੇਡੀਅਮ ਦੇ ਨਾਲ ਜੁੜੇ ਹੋਏ ਹਾਂ। ਸਾਡੇ ਬੱਚੇ, ਬੀਬੀਆਂ, ਭੈਣਾਂ ਇੱਥੇ ਰੂਟੀਨ ਦੇ ਵਿੱਚ ਆਉਂਦੇ ਨੇਗੇ। ਇਹ ਸਾਨੂੰ ਇੱਕ ਬਹੁਤ ਵਧੀਆ ਜਿਹੜੀ ਸੁਗਾਤ ਹੈ ਮਿਲੀ ਹੋਈ ਹੈ, ਪਰ ਅਸੀਂ ਦੇਖ ਰਹੇ ਵੀ ਇਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਨਹੀਂ ਪ੍ਰੋਪਰ ਤਰੀਕੇ ਨਾਲ ਕੀਤੀ ਜਾ ਰਹੀ। ਸੋ ਅੱਜ ਇੱਕ ਮੀਟਿੰਗ ਜਿਹੜੀ ਸਾਡੇ ਦੋਸਤਾਂ ਮਿੱਤਰਾਂ ਵੱਲੋਂ, ਜੋ ਵੀ ਇੱਥੇ ਗਰਾਊਂਡ 'ਚ ਜੁੜੇ ਉਹਨਾਂ ਵੱਲੋਂ ਰੱਖੀ ਗਈ ਸੀ ਵੀ ਚਲੋ ਆਪਾਂ ਆਪ ਕੁਛ ਕੁ ਬੰਦੇ ਜੁੜ ਕੇ, ਜਿੰਨੇ ਵੀ ਆਪਣੇ ਨਾਲ ਪਬਲਿਕ ਜੁੜਦੀ ਹੈ, ਵੀ ਆਪਾਂ ਇੱਕ ਉਪਰਾਲਾ ਕਰੀਏ ਵੀ ਆਪਾਂ ਆਪਣੇ ਬੇਸ 'ਤੇ ਇਹਨੂੰ ਜਿੰਨਾ ਕੁ ਆਪਾਂ ਕੁਛ ਸਾਫ਼ ਸਫਾਈ ਇਹਦੀ ਕਰਾ ਸਕਦੇ ਹਾਂ, ਜੋ ਵੀ ਕਰਾ ਸਕਦੇ ਹਾਂ ਵੀ ਆਪਾਂ ਕਰਾਈਏ। ਉਹਦੇ ਰਿਗਾਰਡਿੰਗ ਹੁਣ ਅਸੀਂ ਜਿਹੜੀ ਅਗਲੀ ਮੀਟਿੰਗ ਹੈ ਬੁੱਧਵਾਰ ਨੂੰ 7 ਵਜੇ ਦੀ ਸਵੇਰੇ ਰੱਖੀ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਤੇ ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇੱਥੇ ਆਓ, ਤੁਸੀਂ ਆਪਣੇ ਸੁਝਾਅ ਵੀ ਸਾਨੂੰ ਦਿਓ ਤੇ ਜਿੱਦਾਂ ਦਾ ਵੀ ਤੁਸੀਂ ਸਾਨੂੰ ਸਹਿਯੋਗ ਦੇ ਸਕਦੇ ਹੋ, ਸਾਨੂੰ ਸਹਿਯੋਗ ਵੀ ਦਿਓ।
ਕਾਫੀ ਸਮੇਂ ਤੋਂ ਉਰੇ ਆਉਂਦੇ ਆ ਜੀ ਸਟੇਡੀਅਮ 'ਚ, ਸਵੇਰੇ ਆਉਂਦੇ ਆ ਜ਼ਿਆਦਾਤਰ ਅਸੀਂ ਤਾਂ। ਬਾਕੀ ਇਹ ਵੀ ਸ਼ਾਮ ਨੂੰ ਵੀ ਬਹੁਤ ਲੋਕ ਆਉਂਦੇ ਨੇ, ਸਵੇਰੇ ਵੀ ਬਹੁਤ ਆਉਂਦੇ ਨੇ। ਜਾਣੀ ਕੋਈ ਵਧੀਆ ਮਾਹੌਲ ਨਹੀਂ ਹੈਗਾ। ਇੱਕੋ ਇੱਕ ਭਵਾਨੀਗੜ੍ਹ ਦਾ ਸਟੇਡੀਅਮ ਆ ਵੀ ਇਹਦੇ ਜਿੰਨਾ ਵੀ ਇਹਦਾ ਸਫਾਈ ਦਾ ਜਾਂ ਹੋਰ ਦਾ ਧਿਆਨ ਰੱਖਿਆ ਜਾਵੇ, ਤਾਂ ਜੋ ਜਿਹੜਾ ਜਿੰਨਾ ਇਹ ਅਟਰੈਕਟਿਵ ਹੋਊਗਾ ਜੀ, ਉਨੇ ਲੋਕ ਜ਼ਿਆਦਾ ਆਉਣਗੇ, ਉਨਾ ਹੀ ਲੋਕਾਂ ਦੀ ਸਿਹਤ ਚੰਗੀ ਰਹੂਗੀ। ਆਪਾਂ ਸਾਰੇ ਅਵੇਅਰ ਹਾਂ ਵੀ ਆਪਣੀ ਸਿਹਤ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਤਾਂ ਲੋਕ ਸਵੇਰੇ ਸ਼ਾਮ ਆਉਂਦੇ ਤਾਂ ਸਹੀ ਨੇ, ਪਰ ਕਈਆਂ ਦਾ ਜਦੋਂ ਮਨ ਖਰਾਬ ਹੋ ਜਾਂਦਾ ਜੀ, ਫਿਰ ਆਉਣੋਂ ਵੀ ਹਟ ਜਾਂਦੇ ਨੇ। ਪਰ ਇਹ ਆ ਵੀ ਜਿੰਨਾ ਵਧੀਆ ਹੋ ਜਾਊਗਾ, ਉਨਾ ਹੀ ਜੋ ਲੋਕ ਜ਼ਿਆਦਾ ਜੁੜਨਗੇ। ਅਸੀਂ ਅਪੀਲ ਕਰਦੇ ਹਾਂ ਵੀ 7 ਤੋਂ 8 ਬੁੱਧਵਾਰ ਨੂੰ ਆ ਕੇ ਜਿੰਨੇ ਵੀ ਸਟੇਡੀਅਮ ਨੂੰ ਆਉਂਦੇ ਨੇ ਖਾਸ ਕਰਕੇ ਉਹ ਤਾਂ ਜ਼ਰੂਰ ਆਉਣ, ਬਾਕੀ ਨੂੰ ਵੀ ਅਪੀਲ ਕਰਦੇ ਹਾਂ ਵੀ ਜੇ ਹੋ ਸਕੇ ਤਾਂ ਜ਼ਰੂਰ ਆ ਕੇ ਇਸ ਨੂੰ ਆਪਾਂ ਸੋਹਣਾ ਬਣਾਈਏ ਤੇ ਲੋਕਾਂ ਨੂੰ ਵੱਧ ਤੋਂ ਵੱਧ।
ਹੁਣ ਤੱਕ ਪ੍ਰਸ਼ਾਸਨ
ਸਾਨੂੰ ਇਹ ਆ ਜੀ ਵੀ ਇਹ ਨਗਰ ਕੌਂਸਲ ਦੀ ਪ੍ਰਾਪਰਟੀ ਆ, ਪਰ ਹੁਣ ਸਾਨੂੰ ਨਹੀਂ ਪਤਾ ਉਹ ਕਿਉਂ ਇੱਥੇ ਧਿਆਨ ਨਹੀਂ ਦਿੰਦੇ, ਕੀ ਉਹਨਾਂ ਦੀ ਮਜਬੂਰੀ ਆ ਜਾਂ ਕੋਈ ਜਾਣ ਬੁੱਝ ਕੇ ਆ ਜਾਂ ਕੀ ਕਾਰਨ ਨੇ, ਹੁਣ ਇਹ ਤਾਂ ਉਹੀ ਦੱਸ ਸਕਦੇ ਨੇ ਜੀ। ਪਰ ਇਹ ਆ ਵੀ ਹੁਣ ਜਿਵੇਂ ਪਹਿਲਾਂ ਕਾਲਜ ਵਾਲੀ ਸਾਈਡ ਕੰਧ ਗਿਰ ਗਈ ਸੀਗੀ, ਚਲੋ ਉਹ ਕਹਿ ਸੁਣ ਕੇ ਜੀ ਉਹ ਬਣ ਗਈ, ਹੁਣ ਦੂਜੇ ਪਾਸਿਓਂ ਗਿਰ ਗਈ। ਜਾਣੀ ਉਹ ਪੈਸੇ ਦੀ ਵੀ ਵੇਸਟੇਜ ਆ, ਪੈਸਾ ਖਰਾਬ ਵੀ ਹੋ ਰਿਹਾ। ਪਰ ਇਹ ਆ ਵੀ ਕੋਈ ਪ੍ਰੋਪਰ ਤਰੀਕਾ ਹੋਵੇ ਵੀ ਜਿਹਦੇ ਨਾਲ ਇਹ ਸਾਰਾ ਕੁਝ ਸਹੀ ਵੀ ਹੋਵੇ ਤੇ ਸਹੀ ਥਾਵੇਂ ਪੈਸਾ ਲੱਗੇ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਜੀ ਵੀ ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਹੋਇਆ ਅਸੀਂ ਸਾਰੇ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ।
ਉਪਰਾਲਾ ਹੈ। ਸਾਡਾ ਬਾਈ ਅਵਤਾਰ ਸਿੰਘ, ਕਦੋਂ ਦੀ ਸਾਡੀ ਚਰਚਾ ਚੱਲ ਰਹੀ ਹੈ 2-4 ਮਹੀਨਿਆਂ ਤੋਂ ਵੀ ਆਪਾਂ ਨੂੰ ਕੁਝ ਆਪ ਹੀ ਕਰਨਾ ਪੈਣਾ, ਵੀ ਸਰਕਾਰ ਦੇ ਸਿਰ ਤੇ ਬਹਿ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਕਦੇ ਝਾਕਿਆ ਹੀ ਨਹੀਂ। 15 ਅਗਸਤ ਤੇ 26 ਜਨਵਰੀ ਤੋਂ ਇਲਾਵਾ ਕਦੇ ਬੰਦਾ ਸਫਾਈ ਨਹੀਂ ਆਈ। ਉਹ ਵੀ ਜਿਹੜਾ ਇਕੱਠ ਹੁੰਦਾ, ਉਦੋਂ ਬਾਅਦ ਡਸਟਬਿਨ ਨਹੀਂ ਲਾਉਂਦੇ, ਕੋਈ ਸਮਾਨ ਇੱਧਰ ਉੱਧਰ ਹੀ ਖਿਲਰਿਆ ਰਹਿੰਦਾ। ਕਦੇ ਆਪ ਕਰਦੇ ਆ, ਸਟਾਉਂਦੇ ਆ ਚੱਕ ਕੇ। ਮਤਲਬ ਸਫਾਈ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ। ਕੁੱਤੇ ਫਿਰਦੇ ਨੇ ਪੌੜੀਆਂ ਤੇ, ਸਾਰੀ ਗੰਦਗੀ ਹੈ, ਲੈਟਰੀਨ ਹੈ ਜਿੰਨੇ ਵੀ, ਉਹ ਦੇਖ ਕੇ ਮਨ ਦੁਖੀ ਹੁੰਦਾ।
ਕਿਵੇਂ ਦੇਖਦੇ ਹੋ, ਸਰਕਾਰ ਕਰੋੜਾਂ ਦੀ ਲਾਗਤ ਦੇ ਨਾਲ ਬਣਾਉਂਦੀ ਹੈ, ਪਰ ਇੱਥੇ ਇੱਕ ਚੌਕੀਦਾਰ ਤੱਕ ਨਹੀਂ ਸਾਫ਼
ਕੋਈ ਚੌਕੀਦਾਰ ਤੱਕ ਨਹੀਂ ਹੈ ਜੀ, ਇੱਕ ਵੀ ਇੰਤਜ਼ਾਮ ਨਹੀਂ ਹੈ। ਕੋਈ ਸਮਾਨ ਭੰਨ ਗਿਆ, ਕੋਈ ਤੋੜ ਗਿਆ, ਕੋਈ ਏਦਾਂ ਇੱਕ ਚੌਕੀਦਾਰ ਦੀ ਲੋੜ ਹੈ। ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਜੇ ਬੰਦਾ ਉਰੇ ਰੱਖਿਆ ਜਾਵੇ, ਨਹੀਂ ਫਿਰ ਅਸੀਂ ਆਪ ਦੇਖਾਂਗੇ ਪ੍ਰਾਈਵੇਟ। ਤਾਂ ਹੀ ਗਠਨ ਕਰ ਰਹੇ ਹਾਂ ਵੀ ਇੱਕ ਕੋਈ ਸੰਸਥਾ ਜਾਂ ਕਲੱਬ ਦਾ ਗਠਨ ਕਰੀਏ, ਜਿਹਦੇ ਨਾਲ ਸਾਨੂੰ ਆਪਣੇ ਸ਼ਹਿਰ ਵਾਸੀਆਂ ਦੀ ਵੀ ਸਹਿਯੋਗ ਦੀ ਲੋੜ ਹੈ, ਕਿਉਂ ਇਕੱਲੇ ਬੰਦੇ ਦਾ ਕੰਮ ਹੈ ਨਹੀਂ। ਪਰ ਜੇ ਮਤਲਬ ਇਹ ਹੈ, ਸਾਡੀ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਬੰਦੇ ਜੁੜੋ ਤਾਂ ਕਿ ਆਪਾਂ ਇਹਦੀ ਸਾਫ਼ ਸਫਾਈ ਤੇ ਸੋਹਣਾ ਬਣਾ ਸਕੀਏ, ਕਿਉਂਕਿ ਇਹ ਜਿਹੜਾ ਬੁੱਧਵਾਰ ਹੀ ਮੀਟਿੰਗ ਰੱਖੀ ਹੈ 6:30 ਵਜੇ ਸਵੇਰੇ।
ਲੋਕੇਸ਼ਨ?
ਲੋਕੇਸ਼ਨ ਆਪਣੇ ਗੁਰੂ ਤੇਗ ਬਹਾਦਰ ਸਟੇਡੀਅਮ ਭਵਾਨੀਗੜ੍ਹ। ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਸਹਿਯੋਗ ਵੀ ਦਿਓ ਤਾਂ ਕਿ ਆਪਾਂ ਨੂੰ ਸੁੰਦਰ ਬਣਾ ਸਕੀਏ, ਜਿਹੜਾ ਸਾਡਾ ਆਪਣੇ ਜਿਹੜਾ ਸਰੀਰਕ ਪੱਖੋਂ ਹਰੇਕ ਬੰਦੇ ਦੀ ਲੋੜ ਹੈ। ਅੱਜ ਅਸੀਂ ਡਾਕਟਰਾਂ ਨੂੰ ਤਾਂ ਮਤਲਬ ਦੇ ਆਉਂਦੇ ਹਾਂ ਪੈਸੇ, ਇੱਥੇ ਆਪਣੀ ਵੀ ਡਿਊਟੀ ਬਣਦੀ ਹੈ ਵੀ ਅਸੀਂ ਸਰਕਾਰਾਂ ਕੰਨੀ ਸਾਰਾ ਕੁਝ ਨਾ ਝਾਕੀਏ। ਜੇ ਉਹ ਨਹੀਂ ਕਰਦੇ ਤਾਂ ਸਾਨੂੰ ਕੁਝ ਨਾ ਕੁਝ ਆਪ ਕਰਨਾ ਹੀ ਪੈਣਾ ਹੈ। ਬਜਾਏ ਦਵਾਈਆਂ ਦੇ ਪੈਸੇ ਲਾਉਣ ਦੇ, ਅਸੀਂ ਉਰੇ ਸਾਡੇ ਸਿਹਤ ਲਈ ਬਹੁਤ ਜ਼ਰੂਰੀ ਹੈ ਸੈਰ। ਸਾਡੇ ਸੀਐਮ ਸਾਹਿਬ ਦਾ ਵੀ ਮੋਟੋ ਹੈ ਭਾਈ ਵੀ ਯੋਗਾ ਟੀਚਰ ਚਾਹੀਦੀ ਹੈ। ਅਸੀਂ ਕਹਿੰਦੇ ਵੀ ਸਾਨੂੰ ਯੋਗਾ ਟੀਚਰ ਜੇ ਨਹੀਂ ਵੀ ਪ੍ਰੋਵਾਈਡ ਕਰਾਉਣਾ ਤਾਂ ਸਾਨੂੰ ਉਰੇ ਇੱਕ ਚੌਕੀਦਾਰ ਹੀ ਦਿੱਤਾ ਜਾਵੇ ਸਟੇਡੀਅਮ, ਤਾਂ ਕਿ ਕਰੋੜਾਂ ਰੁਪਇਆ ਲਾਇਆ ਹੋਇਆ।
ਪ੍ਰਸ਼ਾਸਨ ਹੈ ਸਿਰਫ ਤਿਉਹਾਰਾਂ ਦੇ ਮੌਕੇ ਤੇ ਜਾਂ ਫਿਰ ਵੱਡੇ ਉਪਰਾਲਿਆਂ ਤੇ ਇੱਥੇ ਨਜ਼ਰ ਆਉਂਦਾ,
ਹਾਂਜੀ, ਸਿਰਫ 2 ਦਿਨ ਜੀ, 26 ਜਨਵਰੀ, 15 ਅਗਸਤ, ਜਾਂ ਕੋਈ ਇਹਨਾਂ ਦਾ ਆਪਣਾ ਇਵੈਂਟ ਹੁੰਦਾ।
ਉਹਦੀ ਸਾਫ਼
ਹਾਂ, ਉਹ ਸਾਫ਼ ਸਫਾਈ ਨਹੀਂ ਕੋਈ ਨਹੀਂ ਕਰਦਾ ਜੀ, ਬਸ ਝਾੜੂ ਲੱਗ ਗਿਆ, ਇਵੈਂਟ ਹੋਇਆ, ਉਸ ਤੋਂ ਬਾਅਦ ਗੰਦਗੀ ਪੂਰੀ ਹੁੰਦੀ ਹੈ। ਜਿੰਨਾ ਘੱਟ ਹੈ, ਕੋਈ ਸਫਾਈ ਦਾ ਫਿਰ ਕੋਈ ਪ੍ਰਬੰਧ ਨਹੀਂ ਹੈ। ਇੱਕ ਸਾਡੀ ਅਪੀਲ ਹੈ ਵੀ ਜੇ ਘੱਟੋ ਘੱਟ ਵੀ ਨਗਰ ਕੌਂਸਲ ਨੂੰ ਅਪੀਲ ਹੈ ਵੀ ਆਪਣੇ ਇੱਕ ਹਫ਼ਤੇ ਬਾਅਦ ਹੀ ਪੂਰੇ ਸਵੀਪਰਾਂ ਨੂੰ ਭੇਜ ਕੇ ਸਾਫ਼ ਸਫਾਈ ਕਰਾ ਦੇਣ, ਉਹਦੇ ਨਾਲ ਹੀ ਬਹੁਤ ਫਰਕ ਪੈ ਜਾਊਗਾ।